ਕੀ ਵਿਚਰੋਂ ਦੇ
ਚਾਹੀਦਾ।
ਨਹੀਂ ਚੱਲਣਾ।
ਬਾਬਾ ਜੀ, ਇੱਕ ਵਾਰੀ ਬੰਦ ਕਰ। ਉਹ ਮੈਂ ਤੇ ਆਇਆ ਤੇ ਉਹ ਪੱਟੀ ਕਰਾਉਣ ਗਈ ਸੀ। ਹਾਂ, ਉਹ ਫਿਰ ਮੈਂ ਤਾਂ ਹੁਣ ਕੀ ਹੋ ਗਿਆ।
ਉਸ ਦਿਨ ਹੋਣੇ ਆਏ ਸੀ ਤੁਸੀਂ ਉਸ ਦਿਨ।
ਹਾਂਜੀ, ਮੇਰਾ ਨਾਮ ਸਾਈਂ ਬੱਲੂ ਸ਼ਾਹ ਜੀ ਕਾਦਰੀ। ਸਾਲਾਨਾ ਮੇਲਾ ਚੱਲਦਾ ਆ ਰਿਹਾ, ਖੂਹ ਵਾਲੀ ਸਰਕਾਰ ਹੈ ਆਪਣੀ। ਆਪਣੇ ਪੀਰ ਬਜ਼ੁਰਗ ਪੁਰਾਣੇ ਸੀ ਜਿਹੜੇ ਸਮੇਂ ਤੋਂ ਮੇਲਾ ਮਨਾਉਂਦੇ ਆ ਰਹੇ ਸੀ। ਹੁਣ ਉਹਨਾਂ ਨੇ ਜਿਹੜੀ ਸੇਵਾ ਆ ਉਹ ਸਾਨੂੰ ਲਾਈ ਆ ਤੇ ਅਸੀਂ ਹਰ ਸਾਲ ਇਹਨਾਂ ਦੇ ਮੇਲੇ 'ਚ ਸੰਗਤਾਂ ਨੂੰ ਸੱਦੀਦਾ ਤੇ ਲੰਗਰ ਭੰਡਾਰਾ ਚਲਾਈਦਾ।
ਕਿੰਨੇ ਸਾਲ ਹੋ ਗਏ ਨੇ ਮੇਲਾ ਕਰਦੇ?
ਇਹ ਸਾਲਾਨਾ ਮੇਲਾ ਹੀ ਹੋ ਰਿਹਾ ਵਾ। ਇਹ 2000 ਘੱਟੋ ਘੱਟ 30-35 ਸਾਲ ਹੋ ਗਏ, 40 ਸਾਲ ਇਹ ਮੇਲੇ ਨੂੰ।
ਤੇ ਬਾਬਾ ਜੀ, ਇਸ ਜਗ੍ਹਾ ਦਾ ਇਤਿਹਾਸ ਕੀ ਹੈ? ਇਤਿਹਾਸ?
ਇਸ ਜਗ੍ਹਾ ਦਾ ਇਤਿਹਾਸ ਇਹੋ ਵੀ ਇਹ ਬਹੁਤ ਪੁਰਾਣੀ ਜਗ੍ਹਾ ਵਾ ਤੇ ਇਸ ਜਗ੍ਹਾ ਤੇ ਸਾਰੇ ਹਰ ਸਾਲ ਮੇਲੇ ਤੇ ਆਉਂਦੇ, ਸਾਲਾਨਾ ਮੇਲਾ ਕਰਾਈਦਾ ਵਾ। ਹਰ ਜਗ੍ਹਾ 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 ਤੋਂ ਆਉਂਦੇ, ਆਪਣੇ ਇੱਥੇ ਸਲਾਮ ਕਰਨ, ਮੱਥਾ ਟੇਕਣ ਆਉਂਦੇ, ਆਪਣੇ ਆਪਣੀਆਂ ਆਸਾਂ ਮੁਰਾਦਾਂ ਪੂਰੀਆਂ ਇਹ ਮੇਲੇ ਦੀ ਤਿਆਰੀ ਤੇ ਮਹੀਨਾ ਡੇਢ ਮਹੀਨਾ ਪਹਿਲੋਂ ਹੀ ਤਿਆਰੀ ਸ਼ੁਰੂ ਹੋ ਜਾਂਦੀ ਹੈ।
ਕਿੰਨੇ ਦਿਨ ਪਹਿਲੋਂ ਮੇਲੇ ਦੀ ਤਿਆਰੀ ਸਟਾਰਟ?
ਹਾਂਜੀ।
ਤੇ ਜਿਹੜਾ ਕੱਲ ਰਾਤ ਦੀ ਮਹਿਫਲ ਹੈ, ਉਹਦੇ ਵਿੱਚ ਕਿਹੜੇ ਕਿਹੜੇ ਕਲਾਕਾਰ ਆ ਰਹੇ ਨੇ?
ਉਹਦੇ 'ਚ ਆਪਣੇ ਕਵਾਲ ਪਾਰਟੀ ਆ ਰਹੀ ਆ, ਅੱਬਲ ਕਵਾਲ ਆਪਣੇ ਆ ਰਹੇ, ਹੋਰ ਆਪਣੀਆਂ ਦੋ ਤਿੰਨ ਪਾਰਟੀਆਂ ਆ ਰਹੀਆਂ, ਵਿਸ਼ਾਲ ਕਾਦਰੀ ਪਾਰਟੀ ਆ ਰਹੀ ਹੈ, ਹੋਰ ਆਪਣੇ ਮੁੰਡੇ ਸੈਂਡੀ ਆ ਰਿਹਾ ਇੱਕ, ਉਹਨਾਂ ਨੇ ਵੀ ਪ੍ਰੋਗਰਾਮ ਕਰਨਾ ਆ ਕੇ। ਮੈਂ ਕਿ ਆਪਣੀਆਂ ਚਾਰ ਪੰਜ ਪਾਰਟੀਆਂ ਜਿਹੜੀਆਂ ਆਪਣੀ ਰਾਤ ਨੂੰ।
ਕੀ ਪ੍ਰੋਗਰਾਮ ਤੁਹਾਡੇ ਕੋਲ ਆ ਜਾ ਰਿਹਾ?
ਅੱਜ ਦੀ ਆਪਣੀ ਹੈਗੀ ਆ ਵੀ ਸਰਕਾਰ ਦੀ ਅੱਜ ਮਹਿੰਦੀ ਰਸਮ ਹੈ ਆਪਣੀ, ਜਿਹੜੀ ਆਪਾਂ ਮਨਾ ਰਹੇ ਹਾਂ। ਅੱਜ ਸੰਗਤਾਂ ਆ ਰਹੀਆਂ ਵਾ, ਹੁਣ ਲੰਗਰ ਭੰਡਾਰਾ।
ਕਿੱਥੋਂ ਸੰਗਤਾਂ ਤੁਹਾਡੇ ਦਰਬਾਰ ਤੇ ਪਹੁੰਚ
ਸੰਗਤਾਂ ਆਪਣੀਆਂ ਬਹੁਤ ਬਹੁਤ ਦੂਰ ਤੋਂ ਆ ਰਹੀਆਂ, ਜਿਨ੍ਹਾਂ ਨੂੰ ਚਾਹਤ ਹੈ ਉਹ ਜਲੰਧਰ, ਲੁਧਿਆਣੇ, ਪੂਰੇ ਪੰਜਾਬ ਚ, ਅੰਮ੍ਰਿਤਸਰ ਤੋਂ ਪੂਰੀਆਂ ਆ ਰਹੀਆਂ ਹੁਣ।
ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ?
ਨੌਜਵਾਨਾਂ ਨੂੰ ਇਹੋ ਸੰਦੇਸ਼ ਦੇਣਾ ਚਾਹੁੰਦੇ ਆਪਾਂ ਵੀ ਆਪਣਾ ਮਹਾਰਾਜ ਦਾ ਨਾਂ ਲਓ, ਕਿਉਂਕਿ ਇਹਦੇ 'ਚ ਹੀ ਬਲ ਹੈਗਾ ਵਾ, ਇਹਦੇ 'ਚ ਹੀ ਸਾਰੀ ਗੱਲਬਾਤ ਹੈ। ਮਹਾਰਾਜ ਦਾ ਨਾਂ ਲਓ, ਆਪਣੀ ਸੇਵਾ ਕਰੋ ਤੇ ਆਪਣਾ ਕੰਮ ਕਾਰ ਕਰੋ, ਵਧੀਆ ਜ਼ਿੰਦਗੀ ਸਫਲ ਹੋਏਗੀ।
ਨਾਮ ਰਮੇਸ਼ ਕਾਦਰੀ। ਇਹ ਜਿਹੜੀ ਜਗ੍ਹਾ ਆ, ਮਤਲਬ ਕਿ ਪਾਕਿਸਤਾਨ ਦੇ ਵੇਲੇ ਦੀ ਜਗ੍ਹਾ ਆ। ਪਹਿਲੇ ਸਾਡੇ ਬਜ਼ੁਰਗ ਜਿਹੜੇ ਕਿ ਇੱਥੇ ਸੇਵਾ ਕਰਦੇ ਸੀ। ਉਸ ਤੋਂ ਬਾਅਦ 'ਚ ਚਲੋ ਮਹਾਰਾਜ ਨੇ ਸਾਡੀ ਡਿਊਟੀ ਲਾਈ ਹੈ ਤੇ ਆਪਾਂ ਵੀ ਸੇਵਾ ਕਰਦੇ ਹਾਂ। ਤਰੀਕ ਰੱਖੀ ਹੈ ਤੇ ਇੱਕੋ ਹੀ ਤਰੀਕ ਹੁੰਦੀ ਹੈ ਸਾਡੀ 1 ਜੁਲਾਈ ਦੀ, ਦਿਨ ਵਾਰ ਇਹਦੇ ਵਿੱਚ ਕੁਛ ਨਹੀਂ ਹੈ। ਤੇ ਉਸ ਤੋਂ ਪਹਿਲਾਂ ਆਪਾਂ ਮਹਿੰਦੀ ਡੋਰੀ ਜਿਹੜੀ ਕਿ ਮਨਾਉਂਦੇ ਇੱਕ ਦਿਨ ਪਹਿਲਾਂ। ਤੇ ਹੁਣ ਕੱਲ੍ਹ ਮੇਲਾ ਤੇ ਕੱਲ੍ਹ ਉਹਦੇ ਵਿੱਚ ਕਵਾਲ ਹੈ, ਕਈ ਸਿੰਗਰ ਹੈ ਜਿਹੜੇ ਕਿ ਲੱਗਣਗੇ। ਤੇ ਬਾਕੀ ਪੰਜਾਬ ਦੇ ਵਿੱਚੋਂ ਬਹੁਤ ਦੂਰ ਦੂਰ ਤੋਂ ਜਿਹੜੀਆਂ ਸੰਗਤਾਂ ਕਿ ਇੱਥੇ ਆਉਂਦੀਆਂ।
ਬਾਬਾ ਜੀ, ਇਸ ਤਰ੍ਹਾਂ ਤੋਂ ਤੁਹਾਨੂੰ ਉਪਰਾਲੇ ਕਰਕੇ ਤੁਹਾਨੂੰ ਕਿੰਨੀ ਖੁਸ਼ੀ ਹੁੰਦੀ ਮਨ ਦੇ ਵਿੱਚ?
ਬਹੁਤ ਜ਼ਿਆਦਾ ਹੁੰਦੀ, ਖੁਸ਼ੀ ਹੁੰਦੀ ਤੇ ਕਰੀਦਾ, ਹਰ ਸਾਲ ਕਰੀਦਾ। ਬਹੁਤ ਜ਼ਿਆਦਾ ਮਨ ਦੇ ਵਿੱਚ ਖੁਸ਼ੀ ਹੁੰਦੀ ਹੈ ਤੇ ਹਰ ਵਾਰ ਸੋਚੀਦਾ ਕਿ ਵੱਧ ਤੋਂ ਵੱਧ ਹੀ ਕਰੀਏ।
ਮੇਰਾ ਨਾਂ ਜੀ ਕਰਨ ਮੱਟੂ, ਵਿਧਾਨ ਸਭਾ ਕਮੇਟੀ ਮੈਂਬਰ, ਆਮ ਆਦਮੀ ਪਾਰਟੀ ਤੋਂ ਜੀ। ਬਚਪਨ ਤੋਂ ਹੀ ਇੱਥੇ ਆਪਾਂ ਸੇਵਾ ਕਰਦੇ ਆਨੇ ਜੀ। ਇਹ ਸਾਡੇ ਬਾਬਾ ਬੱਲੂ ਸ਼ਾਹ ਜੀ ਕਾਦਰੀ ਜੀ, ਗੱਦੀ ਨਸ਼ੀਨ। ਹਰ ਸਾਲ ਦੀ ਤਰ੍ਹਾਂ ਇੱਥੇ ਬੜੀ ਧੂਮ-ਧਾਮ ਨਾਲ ਜੀ ਮੇਲਾ ਮਨਾਇਆ ਜਾਂਦਾ ਹੈ। ਸੰਗਤਾਂ ਸਾਰੇ ਪੰਜਾਬ ਤੋਂ ਇੱਥੇ ਆਉਂਦੀਆਂ ਜੀ।
ਬਾਬਾ ਜੀ, ਅੱਜ ਕੱਲ੍ਹ ਦੇ ਨੌਜਵਾਨਾਂ ਨੂੰ ਤੁਸੀਂ ਕੀ ਚੰਗਾ ਮੈਸੇਜ ਦੇਣਾ ਚਾਹੁੰਦੇ ਹੋ?
ਨੌਜਵਾਨਾਂ ਨੂੰ ਇਹੋ ਕਹਿਣਾ ਚਾਹੁੰਦੇ ਹਾਂ ਕਿ ਪੜ੍ਹੋ ਲਿਖੋ, ਸੰਘਰਸ਼ ਕਰੋ ਅਤੇ ਚੜ੍ਹਦੀ ਕਲਾ 'ਚ ਰਹੋ।
ਨਸ਼ਾ ਤੋਂ ਦੂਰ ਰਹੋ।
ਸੰਗਤਾਂ ਵੱਲੋਂ ਤੁਹਾਨੂੰ ਕਿੰਨਾ ਕੁ ਸਹਿਯੋਗ ਮਿਲਦਾ ਹਰ ਸਾਲ ਮੇਲੇ ਵਿੱਚ?
ਹਰ ਸਾਲ ਦੇ ਪੰਜਾਬ ਤੋਂ ਬਹੁਤ ਦੂਰ ਦੂਰ ਤੋਂ ਸੰਗਤਾਂ ਆਉਂਦੀਆਂ, ਉਹਨਾਂ ਦੀ ਮਰਿਆਦ ਪੂਰੀ ਹੁੰਦੀ ਆ।
ਤੇ ਕੋਈ ਖਾਸ ਪ੍ਰਬੰਧ ਕੀਤੇ ਜਾਂਦੇ ਨੇ ਲੰਗਰ ਭੰਡਾਰੇ ਤੁਹਾਡੇ ਵੱਲੋਂ?
ਖਾਸ ਪ੍ਰਬੰਧ ਤੁਹਾਡੇ ਸਾਹਮਣੇ ਹੀ ਆ, ਲੰਗਰ ਭੰਡਾਰਾ ਸਭ, ਜਲ ਪਾਣੀ ਸਾਰਾ ਸ਼ੁਰੂ ਆ। 3-4 ਦਿਨ ਚੱਲਦਾ ਰਹਿੰਦਾ ਜੀ ਲੰਗਰ ਪਾਣੀ ਇੱਥੇ ਜੀ।
ਸਨੇਹਾ ਕਾਦਰੀ। ਤੋਂ ਬੜੇ ਹੀ ਧੂਮਧਾਮ ਨਾਲ ਮੇਲਾ ਮਨਾਇਆ ਜਾ ਰਿਹਾ ਹੈ।
ਅੱਜ ਦਾ ਕੀ ਪ੍ਰੋਗਰਾਮ ਬਣਾਇਆ ਜਾ ਰਿਹਾ ਜੀ?
ਅੱਜ ਦੀ ਮਹਿੰਦੀ ਰਸਮ ਚੱਲ ਰਹੀ ਹੈ। ਸਭ ਧੂਮਧਾਮ ਨਾਲ ਮਨਾ ਰਹੇ ਆ ਮਹਿੰਦੀ ਰਸਮ ਪੂਰੀ।
ਸੰਗਤ ਨੂੰ ਤੇ ਭੈਣਾਂ ਨੂੰ ਕੀ ਕਹਿਣਾ ਚਾਹੋਗੇ?
ਸੰਗਤ ਭੈਣਾਂ ਨੂੰ ਇਹੀ ਕਹਿਣਾ ਚਾਹੁੰਦੇ ਆ, ਆਓ ਵਾਧਾ ਪਾਓ।
ਕਾਦਰੀ। ਔਰ ਇਹ ਮੈਂ ਜਦੋਂ ਦੀ ਮਤਲਬ ਕਿ ਇਹ ਮੇਰੀ ਸ਼ਾਦੀ ਹੋਈ ਆ, ਮੈਂ ਦੇਖਿਆ ਆ ਕਿ ਉਸ ਤੋਂ ਪਹਿਲੇ ਵੀ ਸਾਡੇ ਬਜ਼ੁਰਗ ਸੀ ਜਿਹੜੇ, ਉਹ ਵੀ ਇੱਥੇ ਧੂਮ ਧਾਮ ਨਾਲ ਹੀ ਮੇਲਾ ਮਨਾਉਂਦੇ ਸੀ ਤੇ ਹੁਣ ਸਾਡੀ ਬਸ ਵਾਰੀ ਆ ਗਈ ਆ ਤੇ ਅਸੀਂ ਵੀ ਆਪਣਾ ਡਿਊਟੀ ਦੇ ਰਹੇ ਹਾਂ ਔਰ ਹਰ ਸਾਲ ਮੇਲਾ ਮਨਾ ਰਹੇ ਹਾਂ। ਅੱਜ ਦੀ ਰਸਮ ਜਿਹੜੀ ਮਹਿੰਦੀ ਦੀ ਰਸਮ ਆ।
ਮੇਲੇ ਵਿੱਚ ਆ ਕੇ ਦਰਬਾਰ 'ਚ ਪਹੁੰਚ ਗਏ।
ਹਾਂਜੀ।
ਬਹੁਤ ਖੁਸ਼ੀ ਹੈ।
ਬਹੁਤ ਖੁਸ਼ੀ।